ਪਠਾਨਕੋਟ ਵਿਖੇ ਆਮ ਆਦਮੀ ਹੋਈ ਹੋਰ ਮਜ਼ਬੂਤ। ਡਾਕਟਰੀ ਨਾਲ ਸੰਬੰਧ ਰੱਖਣ ਵਾਲੇ ਡਾਕਟਰ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਲ। 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਹੁਣ ਤੋਂ ਹੀ ਪੱਬਾਂ ਭਾਰ ਦਿਸ ਰਹੀਆਂ ਹਨ ਤੇ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਪੱਖੀ ਕਰਨ ਦੇ ਲਈ ਉਹਨਾਂ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਹਨ। ਇਸ ਦੇ ਚਲਦੇ ਅੱਜ ਪਠਾਨਕੋਟ ਵਿਖੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸੰਧੂ ਦੀ ਅਗਵਾਈ ਹੇਠ ਇੱਕ ਬੈਠਕ ਰੱਖੀ ਗਈ, ਜਿਸ ਵਿੱਚ ਵਰਕਰਾਂ ਸਣੇ ਡਾਕਟਰਾਂ ਨੇ ਵੀ ਇਸ ਬੈਠਕ 'ਚ ਸ਼ਮੂਲੀਅਤ ਕੀਤੀ। ਦੱਸਦੇ ਚੱਲੀਏ ਕਿ ਇਸ ਮੌਕੇ ਡਾਕਟਰੀ ਪੇਸ਼ੇ ਨਾਲ ਜੁੜੇ ਹੋਏ ਡਾਕਟਰ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਕਿ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਉਹਨਾਂ ਵੱਲੋਂ ਮਿਹਨਤ ਕੀਤੀ ਜਾਵੇਗੀ। ਇਸ ਸੰਬੰਧੀ ਜਦ ਪਾਰਟੀ 'ਚ ਸ਼ਾਮਲ ਹੋਏ ਡਾਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅੱਜ ਜਿੱਥੇ ਉਹ ਪਾਰਟੀ 'ਚ ਸ਼ਾਮਲ ਹੋਏ ਹਨ, ਉੱਥੇ ਹੀ ਪਾਰਟੀ ਨੇ ਮੈਨੂੰ ਮੈਡੀਕਲ ਵਿੰਗ ਦਾ ਪ੍ਰਧਾਨ ਬਣਾ ਕੇ ਜ਼ਿੰਮੇਵਾਰੀ ਦਿੱਤੀ ਹੈ ਅਤੇ ਪਾਰਟੀ ਨੇ ਜੋ ਭਰੋਸਾ ਮੇਰੇ ਤੇ ਵਿਖਾਇਆ ਹੈ, ਉਹ ਉਸ ਤੇ ਖਰਾ ਉਤਰਨਗੇ ਅਤੇ ਕੋਸ਼ਿਸ਼ ਕਰਨਗੇ ਕਿ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਦਿਨ ਰਾਤ ਮਿਹਨਤ ਕਰਨ। ਦੂਜੇ ਪਾਸੇ ਜਦ ਇਸ ਸੰਬੰਧੀ ਜ਼ਿਲ੍ਹਾ ਪ੍ਰਧਾਨ ਦੇ ਨਾਲ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਕਿਸੇ ਵੀ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ ਉਸ ਦੇ ਵਰਕਰ ਤੇ ਅੱਜ ਇੱਕ ਵਾਰ ਮੁੜ ਪਾਰਟੀ ਦੀਆਂ ਨੀਤੀਆਂ ਨੂੰ ਵੇਖਦੇ ਹੋਏ, ਮੁੱਖ ਮੰਤਰੀ ਦੇ ਕੰਮਾਂ ਨੂੰ ਵੇਖਦੇ ਹੋਏ ਡਾਕਟਰ ਪੇਸ਼ੇ ਨਾਲ ਜੁੜੇ ਲੋਕ ਪਾਰਟੀ ਵਿੱਚ ਸ਼ਾਮਲ ਹੋਏ ਹਨ, ਜਿਨ੍ਹਾਂ ਦਾ ਉਹ ਪਾਰਟੀ ਦੇ ਵਿੱਚ ਆਉਣ ਤੇ ਸਵਾਗਤ ਕਰਦੇ ਹਨ। ਉਹਨਾਂ ਨੇ ਕਿਹਾ ਕਿ ਇਹ ਮੁੱਖ ਮੰਤਰੀ ਦੇ ਸਦਕਾ ਹੀ ਹੈ ਕਿ ਲੋਕ ਵੱਡੀ ਗਿਣਤੀ 'ਚ ਉਹਨਾਂ ਨਾਲ ਜੁੜ ਰਹੇ ਹਨ। ਉਹਨਾਂ ਨੇ ਕਿਹਾ ਕਿ ਪੰਜਾਬ 'ਚ ਹੋ ਰਹੇ ਵਿਕਾਸ ਕਾਰਜਾਂ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਦਾ ਮਨ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਹੈ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
में मेरा स्वागत किया गया है। मैं पहले भगवंत सिंह मान जी का शुक्रिया करूंगा, फिर वाइस प्रेसिडेंट आम आदमी पार्टी स्वर्ण सलारिया जी का भी शुक्रिया करूंगा, जिला प्रधान अमनदीप संधू जी का, जिला प्रभारी पठानकोट विभूति शर्मा जी का, जिला प्रभारी जो सुजानपुर के अमित सिंह मंटू जी आए थे, इन सबका मैं शुक्रिया करता हूँ। इसके अलावा मेरे साथ सहयोग देने के लिए भारत विकास परिषद के नेशनल सेक्रेटरी जो रहे हैं, हिमशिखा स्कूल के ओनर जो हैं, सुशील शर्मा जी भी आए हैं। मैं सबका धन्यवाद करता हूँ और जो जिम्मेवारी मुझे दी गई है, मैं उस पर पूरा कायम करने की कोशिश करूँगा।
ਸਾਡੇ ਲਈ ਬਹੁਤ ਮਾਣ ਦੀ ਗੱਲ ਹੈ, ਜਦੋਂ ਦਾ ਮੈਂ ਇਹ ਕਾਰਜਭਾਰ ਸੰਭਾਲਿਆ ਹੈ ਐਜ਼ ਅ ਡਿਸਟ੍ਰਿਕਟ ਇੰਚਾਰਜ ਪਠਾਨਕੋਟ, ਮੇਰੇ ਕੰਧਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਪਾਰਟੀ ਨੇ ਲਾਈ ਹੈ। ਅੱਜ ਸਾਡੇ ਨਾਲ ਬਹੁਤ ਗਰਵ ਦੀ ਗੱਲ ਹੈ ਕਿ ਡਾਕਟਰ ਆਰਿਅਮਨ ਕੰਵਰ ਜੀ ਸਾਡੇ ਨਾਲ ਜੁੜੇ ਹੈ। ਇਹਨਾਂ ਦੇ ਨਾਲ ਸਾਥੀ ਪਲੱਸ ਇਹਨਾਂ ਦੇ ਫਾਦਰ ਸਾਹਿਬ, ਜੋ ਕਿ ਲੈਫਟੀਨੈਂਟ ਕਰਨਲ ਰਿਟਾਇਰਡ ਨੇ, ਲਗਭਗ 46 ਸਾਲ ਦੱਸ ਰਹੇ ਸੀਗੇ ਕਿ ਉਹਨਾਂ ਨੇ ਲੋਕ ਭਲਾਈ ਦੀ ਸੇਵਾ ਕੀਤੀ ਹੈ ਤੇ ਸਰਵਿਸ ਕੀਤੀ ਹੈ। ਤੇ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਇਹੋ ਜਿਹੀ ਮਹਾਨ ਹਸਤੀ ਪਠਾਨਕੋਟ ਦੀ, ਇਹਨਾਂ ਨੂੰ ਆਪਾਂ ਦੂਸਰੇ ਲਫ਼ਜ਼ਾਂ 'ਚ ਕਰੀਮ ਆਫ ਪਠਾਨਕੋਟ ਕਹਿੰਦੇ ਹਾਂ, ਅੱਜ ਉਹ ਸਾਡੀ ਪਾਰਟੀ ਦੇ ਨਾਲ ਜੁੜੇ, ਸਾਡੀ ਪਾਰਟੀ ਦਾ ਹੱਥ ਫੜਿਆ ਹੈ। ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ 'ਚ ਹੋਰ ਮਨੋਬਲ ਵਧਿਆ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਾਡੇ ਵੱਲੋਂ ਕਾਫੀ ਜ਼ਿਆਦਾ ਜੁਆਇਨਿੰਗਸ ਦੇਖੋਗੇ, because ਹੁਣ ਉਹ ਵਕਤ ਆ ਗਿਆ ਹੈ, ਲੋਕੀ ਆਮ ਆਦਮੀ ਪਾਰਟੀ ਦੀ ਕਾਰਜਸ਼ੈਲੀ ਤੋਂ ਇੰਨਾ ਕੁ ਜ਼ਿਆਦਾ ਖੁਸ਼ ਹੋ ਚੁੱਕੇ ਹੈ ਕਿ ਹੁਣ ਸਾਨੂੰ ਵਿਸ਼ਵਾਸ ਕਰਿਓ, ਦਿਨ ਦੇ ਵਿੱਚ ਇੰਨੇ ਮੇਰੇ ਫੋਨ ਵੱਜਦੇ ਆ, ਸਾਡੀ ਪਾਰਟੀ ਦੇ ਨਾਲ ਲੋਕ ਜੁੜਨਾ ਚਾਹੁੰਦੇ ਆ ਤੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਇਸ ਅਭਿਆਨ ਦੇ ਵਿੱਚ ਸਾਡੇ ਨਾਲ ਚੱਲਣਾ ਚਾਹੁੰਦੇ ਆ, because ਹਰ ਉਹ ਵਿਅਕਤੀ ਜੋ ਪੰਜਾਬ ਦੇ ਨਾਲ ਪਿਆਰ ਕਰਦਾ ਹੈ, ਇਸ ਵੇਲੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਿਹਾ ਤੇ ਆਮ ਆਦਮੀ ਪਾਰਟੀ ਦੇ ਨਾਲ ਜੁੜ ਰਿਹਾ ਹੈ। ਅੱਜ ਤੁਸੀਂ ਇਹ ਸਵਾਲ ਸਾਡੇ ਆਮ ਆਦਮੀ ਪਾਰਟੀ ਨੂੰ ਪੁੱਛ ਰਹੇ ਹੋ, ਪਰ ਇੰਨਾ ਯਾਦ ਰੱਖੋ, ਸਾਨੂੰ ਸਿਰਫ ਆਏ ਹੋਏ ਤੇ 3 ਸਾਲ ਹੋਏ ਨੇ ਤੇ ਪਿਛਲੇ 75 ਸਾਲਾਂ ਤੋਂ ਇੱਥੇ ਕੋਈ ਵੱਡੀ ਇੰਡਸਟਰੀ ਨਹੀਂ ਆ ਸਕੀ ਹੈ। ਲੇਕਿਨ ਸਮੇਂ ਬਦਲ ਚੁੱਕਿਆ ਹੈ, ਲੋਕ ਜਾਗਰੂਕ ਹੋ ਚੁੱਕੇ ਹੈ ਤੇ ਇੱਕ ਤੁਹਾਡੀ ਚੁਣੀ ਹੋਈ ਇੱਕ ਐਸੀ ਸਰਕਾਰ ਹੈ ਜੋ ਸਟੇਟ ਦੇ ਉੱਤੇ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇੱਥੇ ਬਹੁਤ ਵੱਡੀਆਂ ਵੱਡੀ ਇੰਡਸਟਰੀ ਵੀ ਦੇਖੋਗੇ। ਉਹਦੇ ਨਾਲ ਨਾਲ ਜੋ ਸਾਡੇ ਮਾਨ ਸਾਹਿਬ ਦਾ ਵੀ ਵਿਜ਼ਨ ਹੈ ਕਿ ਜੋ ਪਠਾਨਕੋਟ ਨੂੰ, because ਦੇਖੋ, ਇਹ ਟਰਾਈ ਸਟੇਟ ਹੈਗੀ ਹੈ, ਜਿਹਨੂੰ ਸਾਡੇ ਜੰਮੂ ਐਂਡ ਕਸ਼ਮੀਰ ਦਾ ਬਾਰਡਰ ਲੱਗ ਰਿਹਾ, ਇੱਕ ਪਾਸੇ ਹਿਮਾਚਲ ਦਾ ਬਾਰਡਰ ਲੱਗ ਰਿਹਾ ਹੈ, ਤੇ ਪਠਾਨਕੋਟ ਦੀ ਜੋ ਸਾਡੀ ਸਿਚੁਏਸ਼ਨ ਹੈ ਲੈਂਡ ਦੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੇ ਟੂਰਿਸਟ ਹੱਬ ਦੇ ਤੌਰ ਤੇ ਉੱਭਰੂਗੀ ਤੇ ਇੱਕ ਬਹੁਤ ਵਧੀਆ ਟੂਰਿਸਟ ਹੱਬ ਵੀ ਬਣੂਗੀ। ਐਂਡ ਮੇਰੀ ਖੁਆਇਸ਼ ਹੈ ਪਰਸਨਲੀ ਕਿ ਸਾਡਾ ਇੱਥੇ ਐਜੂਕੇਸ਼ਨ ਸੈਕਟਰ ਵੀ ਬਹੁਤ ਸਟਰੋਂਗ ਹੈਗਾ ਹੈ। ਜਿੱਦਾਂ ਅੱਜ ਦੀ ਡੇਟ ਤੇ ਇੰਡੀਆ 'ਚ ਕੋਈ ਜਗ੍ਹਾ ਜਿਹੜੀ ਐਜੂਕੇਸ਼ਨ 'ਚ ਮੰਨੀ ਜਾਂਦੀ ਹੈ ਤੇ ਉਹ ਦੇਹਰਾਦੂਨ ਹੁੰਦੀ ਹੈ, ਜਿੱਥੇ ਇੰਨੇ ਵੱਡੇ ਵੱਡੇ ਸਕੂਲ ਨੇ। ਮੈਂ ਚਾਹੁੰਦਾ ਕਿ ਸਾਡਾ ਪਠਾਨਕੋਟ ਡਿਸਟ੍ਰਿਕਟ ਵੀ ਉਸੇ ਸੈਕਟਰ ਦਾ ਹਿੱਸਾ ਬਣੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕੀ ਇੱਥੇ ਆਪਣੇ ਬੱਚਿਆਂ ਨੂੰ ਪੜ੍ਹਨ ਵਾਸਤੇ ਭੇਜਣ।
ਸਭ ਤੋਂ ਪਹਿਲੇ ਤਾਂ ਮੈਂ ਸਾਡੇ ਅੱਜ ਦੇ, ਪੰਜਾਬੀ ਕਹਿੰਦੇ ਨੇ ਦੁੱਲਾ, ਇਹ ਦੁੱਲਾ ਸਾਡੇ ਅੱਜ ਇਸ ਵਾਸਤੇ ਨੇ ਕਿਉਂਕਿ ਇਹ ਪਰਿਵਾਰ, ਕੰਵਰ ਪਰਿਵਾਰ, ਦੇਸ਼ ਵਾਸਤੇ ਪਿਛਲੇ 56 ਈਅਰ ਤੋਂ ਸਰਵਿਸ ਦੇ ਰਹੇ ਨੇ ਆਰਮੀ ਦੇ through as a professional doctor otherwise। ਔਰ ਅੱਜ ਮੈਂ ਇਹਦੇ ਪਹਿਲੇ ਕਿ ਮੈਂ ਕੰਵਰ ਸਾਹਿਬ ਨੂੰ welcome ਕਰਾਂ, ਜੀ ਆਇਆਂ ਨੂੰ ਕਹਾਂ, ਮੁਬਾਰਕਬਾਦ ਦਿਆਂ, ਮੈਂ ਮੁਬਾਰਕਬਾਦ ਸਾਡੇ ਡਿਸਟ੍ਰਿਕਟ ਪ੍ਰਧਾਨ ਜੀ ਨੂੰ ਵੀ ਦੇਣਾ ਚਾਹੁੰਦਾ, ਜਿਨ੍ਹਾਂ ਨੇ ਇੱਦਾਂ ਦੇ ਸੋਹਣੇ ਖਿਲੇ ਹੋਏ ਗੁਲਾਬ ਦੇ ਫੁੱਲ ਜਿਹੜੇ ਪੂਰੇ ਪੰਜਾਬ ਨੂੰ, ਪੂਰੇ ਪਠਾਨਕੋਟ ਨੂੰ ਮਹਿਕ ਦੇ ਰਹੇ ਨੇ, ਉਹਨਾਂ ਦਾ ਨਾਮ ਹੈ ਸਾਡੇ ਡਾਕਟਰ ਆਰੀਅਮਨ ਕੰਵਰ। ਅੱਜ ਜੁਆਇਨ ਕੀਤਾ ਹੈ ਡਾਕਟਰ ਵਿੰਗ ਦੇ ਪ੍ਰਧਾਨ ਡਿਸਟ੍ਰਿਕਟ ਪਠਾਨਕੋਟ। ਇਹਨਾਂ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਵੀ ਮੁਬਾਰਕਬਾਦ ਦਿੰਦਾ ਕਿ ਤੁਸੀਂ ਇਸ ਫੰਕਸ਼ਨ ਦਾ ਹਿੱਸਾ ਬਣੇ ਹੋ। ਯਕੀਨ ਨਾਲ ਕਹਿ ਸਕਦਾ, ਇਸ ਤੋਂ ਬਿਹਤਰ ਕੁਝ ਨਹੀਂ ਹੋ ਸਕਦਾ। ਇਹ ਸਾਈਨ ਹੈ ਆਮ ਆਦਮੀ ਪਾਰਟੀ ਵਾਸਤੇ ਕਿ ਆਉਣ ਵਾਲਾ ਸਮੇਂ ਆਮ ਆਦਮੀ ਪਾਰਟੀ ਦਾ ਹੈ ਪੰਜਾਬ ਵਿੱਚ। ਮੈਂ ਹੁਣੇ ਕਿਹਾ ਸੀਗਾ ਪਹਿਲੇ ਕਿ ਹਿੰਦੁਸਤਾਨ 'ਚ ਇੱਕ ਹਿਸਟਰੀ ਬਣੀ ਹੈ। ਕੀ ਹਿਸਟਰੀ ਬਣੀ ਹੈ? ਕਿ 77 ਸਾਲ ਆਜ਼ਾਦ ਹੋਏ ਹਿੰਦੁਸਤਾਨ ਨੂੰ ਹੋਇਆ, ਕਦੇ ਕਿਸੇ ਚੀਫ ਮਿਨਿਸਟਰ ਨੇ ਹਰ ਪਰਿਵਾਰ ਜਿਹੜਾ ਉਸ ਸਟੇਟ ਦਾ ਹੋਏ, ਕੋਈ ਕਿਸੇ ਕਿਸਮ ਦਾ ਹੋਏ ਵਰਗ, ਚਾਹੇ ਉਹ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ, ਹਿੰਦੂ, ਮੁਸਲਮ, ਸਿੱਖ, ਈਸਾਈ, ਉਹ ਸਟੇਟ ਪੰਜਾਬ ਸਟੇਟ ਦਾ ਹੋਣਾ ਚਾਹੀਦਾ। ਉਹਦੇ ਵਾਸਤੇ ਅਗਰ ਹੈਲਥ ਕੇਅਰ ਸਕੀਮ ਆਈ ਹੈ ਪੂਰੇ ਪਰਿਵਾਰਾਂ ਵਾਸਤੇ, ਅਗਰ ਬਿਜਲੀ ਦੀ ਸਕੀਮ ਆਈ ਹੈ ਪੂਰੇ ਪਰਿਵਾਰਾਂ ਵਾਸਤੇ, ਇਹ ਕਿਤੇ ਹੋਇਆ? ਕਦੇ ਨਹੀਂ ਹੋਇਆ। ਔਰ ਮੈਂ ਯਕੀਨ ਨਾਲ ਕਹਿ ਸਕਦਾ, ਇਹ ਸਿਰਫ ਇੱਕ ਹੀ ਆਦਮੀ ਕਰ ਸਕਦਾ ਹੈ, ਆਮ ਆਦਮੀ ਪਾਰਟੀ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ। ਜੋ ਕਹਿੰਦੇ ਨੇ ਉਹ ਕਰਦੇ ਨੇ ਔਰ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਦੀ ਹੈ। ਉਹਨਾਂ ਨੇ ਕਰਕੇ ਦੱਸਿਆ। ਮੈਂ ਬੜੇ ਚੀਫ ਮਿਨਿਸਟਰ ਨਾਲ ਕੰਮ ਕੀਤਾ, ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ 3.5 ਸਾਲ ਵਿੱਚ ਪੰਜਾਬ ਨੂੰ ਦਾ ਨਕਸ਼ਾ ਬਦਲ ਕੇ ਰੱਖ ਦਿੱਤਾ ਹੈ, ਉਹ ਕੋਈ ਨਹੀਂ ਕਰ ਸਕਦਾ। ਚਾਹੇ ਡਰੱਗਸ ਦਾ ਮੈਟਰ ਹੋਏ, ਚਾਹੇ ਸਾਡੇ ਭੈਣਾਂ ਦਾ ਬੱਸਾਂ 'ਚ ਸਫ਼ਰ ਕਰਨਾ ਹੋਏ, ਚਾਹੇ ਮੈਡੀਕਲ ਦਾ ਹੋਏ, ਚਾਹੇ ਅਦਰਵਾਈਜ਼ ਬਿਜਲੀ ਦਾ ਹੋਏ। ਮੇਰੇ ਖਿਆਲ ਹੈ ਇੱਕ ਲਾਸਟ ਸਾਡੀ ਕਮਿਟਮੈਂਟ ਬਾਕੀ ਰਹਿ ਗਈ ਹੈ ਮੈਨੀਫੈਸਟੋ ਦੇ ਹਿਸਾਬ ਨਾਲ ਕਿ ਸਾਡੇ ਭੈਣਾਂ ਨੂੰ, ਮਾਂ ਨੂੰ ਜਿਹੜਾ 1000 ਰੁਪਇਆ ਦੇਣਾ ਸੀਗਾ, ਉਹ ਅਸੀਂ ਸਾਡੇ ਚੀਫ ਮਿਨਿਸਟਰ ਸਾਹਿਬ ਨੇ ਕਹਿਤਾ 11-1100 ਰੁਪਇਆ ਦੇ ਰਹੇ ਹਾਂ। ਬਹੁਤ ਜਲਦੀ ਅਨਾਉਂਸਮੈਂਟ ਹੋ ਜਾਏਗੀ। ਇਹਦੇ ਪਹਿਲੇ ਅਸੀਂ ਇਲੈਕਸ਼ਨ 'ਤੇ ਜਾਈਏ, ਉਹ ਸਾਰਿਆਂ ਨੂੰ ਮਿਲੇਗਾ। ਮੈਂ 100% ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਹੋ, ਪੁੱਛੋ ਆਪਣੇ ਆਪ ਨੂੰ ਕਿ ਜੋ ਆਮ ਆਦਮੀ ਪਾਰਟੀ ਨੇ ਪਿਛਲੇ 3.5 ਸਾਲ ਵਿੱਚ ਕੀਤਾ ਹੈ, ਕਿਸੇ ਪਾਰਟੀ ਨੇ ਆਮ 77 ਸਾਲ ਵਿੱਚ ਵੀ ਕੀਤਾ ਸੀਗਾ? ਮੈਂ ਤਾਂ ਨਹੀਂ ਦੇਖਿਆ ਆਪਣੀ ਜ਼ਿੰਦਗੀ 'ਚ। ਮੇਰੀ ਵੀ ਕਾਫੀ ਵੱਡੀ ਉਮਰ ਹੋ ਗਈ ਹੈ, ਬੜੇ ਲੋਕਾਂ ਨਾਲ ਕੰਮ ਕੀਤਾ, ਸੈਂਟਰ 'ਚ ਵੀ ਕੰਮ ਕੀਤਾ, ਸਟੇਟ 'ਚ ਵੀ ਕੰਮ ਕੀਤਾ, ਲੇਕਿਨ ਇੱਦਾਂ ਨਹੀਂ ਕਦੇ ਹੋਇਆ।
ਪੰਜਾਬ ਦੇ ਵਿੱਚ ਜਿਸ ਤਰੀਕੇ
ਚੰਗਾ ਕੁਐਸਚਨ ਪੁੱਛਿਆ ਹੈ। ਮੈਨੂੰ ਇਹ ਦੱਸੋ, ਐਡਾ ਵੱਡਾ ਪਰਿਵਾਰ ਹੈ, ਜੇ ਛੋਟੀ ਮੋਟੀ ਘਟਨਾ ਕਿਤੇ ਹੋ ਗਈ, ਕ੍ਰਿਮੀਨਲ ਨੂੰ ਪਕੜ ਕੇ ਜੇਲ੍ਹ 'ਚ ਪਾਇਆ, ਨਹੀਂ ਤਾਂ ਸ਼ੂਟ ਐਟ ਸਾਈਟ। ਇਹ ਕਦੇ ਪਹਿਲੇ ਨਹੀਂ ਹੁੰਦਾ ਸੀਗਾ, ਅੱਜ ਇੱਥੇ ਪੰਜਾਬ ਵਿੱਚ ਹੁੰਦਾ। ਇਹਦਾ ਮਤਲਬ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ। ਰਹੀ ਗੱਲ ਇੰਡਸਟਰੀ ਦੀ, ਇੱਕ ਤਰਫ ਹਿਮਾਚਲ ਹੈ, ਦੂਸਰੀ ਤਰਫ ਜੰਮੂ ਐਂਡ ਕਸ਼ਮੀਰ ਹੈ। ਦੋਨਾਂ 'ਚ ਸਪੈਸ਼ਲ ਪੈਕੇਜ ਸੈਂਟਰ ਗਵਰਨਮੈਂਟ ਨੇ ਦਿੱਤੇ ਨੇ, ਪੰਜਾਬ ਨੂੰ ਤੇ ਕੁਝ ਨਹੀਂ ਦਿੱਤਾ। ਸਾਡਾ ਬਾਰਡਰ ਅਫੈਕਟਡ ਡਿਸਟ੍ਰਿਕਟ ਹੈ, ਸਟੇਟ ਹੈ, ਸਾਨੂੰ ਵੀ ਦਿਓ ਪੈਕੇਜ। ਇੰਡਸਟਰੀ ਨਹੀਂ ਲੱਗੇਗੀ ਤੇ ਕੋਈ ਜਗ੍ਹਾ ਨਹੀਂ ਮਿਲੇਗੀ ਇੰਡਸਟਰੀ ਬਣਾਉਣ ਵਾਸਤੇ। ਤੇ ਮੈਂ ਇਸ ਵਾਸਤੇ ਜ਼ਿਆਦਾ ਨਹੀਂ ਕਹਿੰਦਾ ਹੋਇਆ ਕਿ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰੋ, ਯਕੀਨ ਕਰੋ, ਇਹ ਤੁਹਾਡੀ ਪਾਰਟੀ ਹੈ, ਜੋ ਕਹਿੰਦੀ ਹੈ ਉਹ ਕਰਦੀ ਹੈ। ਔਰ ਆਉਣ ਵਾਲੀ ਸਰਕਾਰ 100% ਆਮ ਆਦਮੀ ਪਾਰਟੀ ਦੀ ਸਰਕਾਰ ਹੋਏਗੀ। ਪਹਿਲੇ ਤੁਹਾਨੂੰ ਵੀ ਮੁਬਾਰਕ ਦੇ ਰਿਹਾ ਐਡਵਾਂਸ, ਔਰ ਇਹ ਮੇਰੇ ਭਰਾ ਜਿਹੜੇ ਬੈਠੇ ਨੇ ਉਹਨਾਂ ਨੂੰ ਦੇ ਰਿਹਾ। ਔਰ ਮੇਰਾ ਭਰਾ ਛੋਟਾ, ਅੱਜ ਮੇਰਾ ਬੇਟਾ ਵੀ ਹੈ, ਭਰਾ ਵੀ ਹੈ, ਦੋਸਤ ਵੀ ਹੈ, ਜੋ ਮਰਜ਼ੀ ਬੋਲੋ, ਆਰਿਅਮਨ ਇੱਕ ਸਟਰੋਂਗ ਡਾਕਟਰ ਹੈ ਔਰ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਪਠਾਨਕੋਟ, ਉਹਨਾਂ ਦੇ ਜਨਰਲ ਸੈਕਟਰੀ ਵੀ ਹੈਗੇ ਨੇ, ਸਾਡੀ ਪਾਰਟੀ 'ਚ ਆਏ ਨੇ। ਮੈਂ ਯਕੀਨ ਨਾਲ ਕਹਿ ਸਕਦਾ ਕਿ ਬਿਗ ਰੈਵੋਲੂਸ਼ਨ ਫਾਰ ਪਠਾਨਕੋਟ ਪੋਲਿਟਿਕਸ। ਧੰਨਵਾਦ।
ਸਭ ਤੋਂ ਪਹਿਲੇ ਤੇ ਮੈਂ ਡਾਕਟਰ ਆਰਿਅਮਨ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਕਿ ਅੱਜ ਆਮ ਆਦਮੀ ਪਾਰਟੀ ਦੇ ਅੱਜ ਸਦੱਸਿਆ ਬਣ ਰਹੇ ਹੈ ਔਰ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ ਔਰ ਆਰੀਅਮਾਨ ਜੀ ਨੂੰ ਜਿਹੜੇ ਸਾਡੇ ਜ਼ਿਲ੍ਹੇ ਦਾ ਡਾਕਟਰ ਵਿੰਗ ਦਾ ਜਿਹੜਾ ਇੰਚਾਰਜ ਅੱਜ ਲਗਾਇਆ, ਸੋ ਬਹੁਤ ਵਧੀਆ ਗੱਲ ਹੈ, ਬੜੀ ਖੁਸ਼ੀ ਦੀ ਗੱਲ ਹੈ। ਸੋ ਇਹਦੇ ਵਿੱਚ ਸਾਨੂੰ ਹੋਰ ਵੀ ਜ਼ਿਆਦਾ ਤਾਕਤ ਮਿਲੇਗੀ। ਇਸ ਤਰ੍ਹਾਂ ਦੇ ਜਿਹੜੇ ਇੰਟੈਲੀਜੈਂਟ ਡਾਕਟਰਸ ਦੀ ਜਿਹੜੇ ਵਿੰਗ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਅੱਜ ਜੁੜ ਰਹੇ ਹੈ, ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਆਮ ਆਦਮੀ ਪਾਰਟੀ ਦੀ ਕਾਰਜਕਾਰਨੀ ਹੈ, ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜੋ ਕੰਮ ਕੀਤੇ ਹੈ, ਉਹ ਅੱਜ ਸਾਹਮਣੇ ਹੈ, ਜਿਹਦੇ ਵਿੱਚ ਪਹਿਲੇ ਉਹਨਾਂ ਸਿੱਖਿਆ ਕ੍ਰਾਂਤੀ ਦੀ ਲਹਿਰ ਚਲਾਈ, ਉਸ ਤੋਂ ਬਾਅਦ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਪ੍ਰੋਗਰਾਮ ਚਲਾਇਆ, ਜਿਹਦੇ ਵਿੱਚ ਨਸ਼ਾ ਵੇਚਣ ਵਾਲੇ ਉਹਨਾਂ ਦੇ ਨਕੇਲ ਕੱਸੀ ਗਈ ਹੈ, ਜਿਹੜੇ ਡਰੱਗਸ ਤਸਕਰ ਹੈ ਜਿਹੜੇ, ਉਹਨਾਂ ਦੇ ਜਿਹੜੇ ਘਰ ਢਾਏ ਗਏ ਹੈ। ਸੋ ਇੱਕ ਬੜੀ ਲਹਿਰ ਬਣੀ ਹੈ ਆਮ ਲੋਕਾਂ ਦੀ। ਸੋ ਉਹਦੇ ਬਾਅਦ ਜਿਹੜਾ ਆਮ ਆਦਮੀ ਦਾ ਜਿਹੜਾ ਝੁਕਾਅ ਹੈ, ਉਹ ਸਰਕਾਰ ਦੇ ਕੰਮਾਂ ਵੱਲ ਗਿਆ ਹੈ। ਹੁਣ ਤੁਸੀਂ ਦੇਖਿਆ ਵੀ ਭਗਵੰਤ ਮਾਨ ਜੀ ਨੇ ਜਿਹੜਾ ਇੱਕ 10 ਲੱਖ ਦੀ ਜਿਹੜੀ ਸਿਹਤ ਬੀਮਾ ਯੋਜਨਾ ਜਿਹੜੀ ਐਲਾਨ ਕੀਤੀ ਹੈ। ਸੋ ਇਹ ਸੁਪਨਿਆਂ ਵਿੱਚ ਵੀ ਨਹੀਂ ਵਿਰੋਧੀਆਂ ਨੇ ਸੋਚੀ ਹੋਏਗੀ ਇਹ ਚੀਜ਼ਾਂ, ਜੋ ਅੱਜ ਦੇਖੋ ਹਰ ਇਨਸਾਨ ਨੂੰ 10 ਲੱਖ ਦਾ ਜਿਹੜਾ ਹੈਲਥ ਇੰਸ਼ੋਰੈਂਸ ਮਿਲਿਆ। ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਜ਼ਿਆਦਾ ਜਿਹੜਾ ਮਸੀਹੇ ਵਰਗਾ ਸਿੱਧ ਹੋਏਗਾ ਲੋਕਾਂ ਵਾਸਤੇ। ਸੋ ਮੈਂ ਅੱਜ ਆਰੀਅਮਾਨ ਜੀ ਨੂੰ, ਸਾਡੇ ਡਾਕਟਰ ਜੀ, ਬਹੁਤ ਬਹੁਤ ਇਹਨਾਂ ਨੂੰ ਮੁਬਾਰਕਬਾਦ ਦੇਣਾ। ਸਾਡੇ ਸੱਜਣ ਅੰਕਲ ਜੀ ਇੱਥੇ ਬੈਠੇ ਹੈ, ਸੋ ਡਾਕਟਰ ਕਨਵਰ ਜੀ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਵੀ ਸਾਡੇ ਪਰਿਵਾਰ ਦੇ ਵਿੱਚ ਜਿਹੜਾ ਵਾਧਾ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਜਿਹੜੀ ਇੱਥੋਂ ਸੀਟ ਹੈ ਸੁਜਾਨਪੁਰ ਦੀ, ਜ਼ਿਲ੍ਹੇ ਪਠਾਨਕੋਟ ਦੇ ਤਿੰਨੇ ਸੀਟਾਂ ਜਿਹੜੀ ਜਿੱਤ ਕੇ ਅਸੀਂ ਆਮ ਆਦਮੀ ਪਾਰਟੀ ਝੋਲੀ 'ਚ ਪਾਉਣੀ ਹੈ, ਕਿਉਂਕਿ ਸਰਕਾਰ ਦੇ ਕੀਤੇ ਹੋਏ ਕੰਮ ਅੱਜ ਲੋਕਾਂ ਦੇ ਨਜ਼ਰੀਏ ਵਿੱਚ ਦੇਖੋ, ਲੋਕੀ ਬੜੇ ਖੁਸ਼ ਹੈ। ਅਸੀਂ ਪਿੰਡਾਂ ਵਿੱਚ ਜਾਂਦੇ ਹਾਂ, ਲੋਕਾਂ ਦਾ ਇਹੀ ਕਹਿਣਾ ਵੀ ਵਾਕਈ ਇਹ ਪਹਿਲੀ ਵਾਰ ਇੱਦਾਂ ਹੋਇਆ ਵੀ ਜਿਹੜੇ ਆਮ ਲੋਕਾਂ ਦੇ ਕੰਮ ਹੋ ਰਹੇ ਆ, ਕਰਪਸ਼ਨ ਜਿਹੜੀ ਮੁਕਤ ਪੰਜਾਬ ਹੋ ਰਿਹਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜ਼ਿਆਦਾ ਜਿਹੜੇ ਵਧੀਆ ਸਟੈਪ ਜਿਹੜੇ ਪੰਜਾਬ ਸਰਕਾਰ ਨੇ ਜਿਹੜੇ ਲੈਣੇ ਆ, ਜਿਹਦੇ ਕਾਰਨ ਆਮ ਗਰੀਬ ਲੋਕਾਂ ਨੂੰ ਜਿਹੜਾ ਉਹਦਾ ਫਾਇਦਾ ਹੋਣਾ। ਸੋ ਮੈਂ ਇੱਕ ਵਾਰ ਫੇਰ ਤੋਂ ਮੈਂ ਡਾਕਟਰ ਆਰੀਅਮਾਨ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਅਸੀਂ ਸਾਰੇ ਰਲ ਮਿਲ ਕੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਾਂਗੇ, ਜਿਹਦੇ ਨਾਲ ਸਾਡੇ ਆਮ ਆਦਮੀ ਜਿਹੜੀ ਪਾਰਟੀ ਦੀ ਜਿਹੜੀ ਹੋਰ ਵੀ ਜ਼ਿਆਦਾ ਜਿਹੜੀ ਸਥਿਤੀ ਵਧੀਆ ਹੋਏਗੀ। ਸੋ ਅੱਜ ਜਿਹੜਾ ਕਾਰਜਕ੍ਰਮ ਇੱਥੇ ਰੱਖਿਆ ਹੈ, ਇਹਨਾਂ ਦੀ ਜੁਆਇਨਿੰਗ ਹੋਣੀ ਹੈ, ਡਾਕਟਰ ਵਿੰਗ ਦੇ ਇਹਨਾਂ ਨੂੰ ਜ਼ਿਲ੍ਹੇ ਦਾ ਇੰਚਾਰਜ ਲਗਾਉਣਾ। ਸੋ ਅੱਜ ਸ਼ਮਸ਼ੇਰ ਬਾਗ ਦੇ ਵਿੱਚ ਇਹਨਾਂ ਦੀ ਤਾਜਪੋਸ਼ੀ ਜਿਹੜੀ ਹੋਣੀ ਹੈ। ਸੋ ਮੈਂ ਇੱਕ ਵਾਰ ਫੇਰ ਤੋਂ ਆਪਣੇ ਡਾਕਟਰ ਆਰੀਅਮਾਨ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਔਰ ਸਾਰੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ।